ਤੁਹਾਨੂੰ ਸਾਰਿਆਂ ਨੂੰ ਪਤਾ ਆ ਕਿ ਇਲੈਕਸ਼ਨ ਦਾ ਟਾਈਮ ਆ ਗਿਆ ਆ ਤੇ ਅਸੀਂ ਤੁਹਾਡੇ ਕੋਲ ਆਪਣੇ ਜਿਹੜੇ ਪਿਛਲੇ 4 ਸਾਲ ਦੇ ਵਿੱਚ ਕੀਤੇ ਹੋਏ ਕੰਮਾਂ ਦਾ ਪੂਰਾ ਬਿਊਰਾ ਲੈ ਕੇ ਤੁਹਾਡੇ ਕੋਲੋਂ ਅਸੀਂ ਆਪਣੇ ਇਹ ਇਲੈਕਸ਼ਨ ਵਿੱਚ ਸਾਥ ਦੀ ਮੰਗ ਕਰਦੇ ਹਾਂ। ਸਾਥੀ ਸਾਡੇ ਕਾਫੀ ਦੂਰ ਚਲੇ ਗਏ ਆ, ਮੈਨੂੰ ਲੱਗਦਾ ਉਹਨਾਂ ਕੋਲ ਹੀ ਆਣਾ ਪੈਣਾ ਹੈਗਾ ਆ। ਸਾਥੀਓ, ਥੋੜਾ ਅੱਗੇ ਆ ਜਾਂਦੇ ਹੈਗੇ ਆ, ਠੀਕ ਹੈ ਨਾ?
ਹਾਂਜੀ ਪ੍ਰਧਾਨ ਜੀ, ਅੱਜ ਜਿਹੜੀ ਗੇਟ ਰੈਲੀ ਹੋ ਰਹੀ ਹੈ ਇਲੈਕਸ਼ਨ ਦੇ ਸੰਬੰਧ ਵਿੱਚ, ਉਹਦੇ ਬਾਰੇ ਚਾਨਣਾ ਪਾਇਆ ਜਾਵੇ।
ਅੱਜ ਜਿਹੜੀ ਹੈਗੀ ਆ 16 ਤਰੀਕ ਨੂੰ ਸਾਡੀ ਚੰਡੀਗੜ੍ਹ ਰੀਜਨਲ ਲੇਬਰ ਕਮਿਸ਼ਨ ਦੇ ਚੰਡੀਗੜ੍ਹ ਮੀਟਿੰਗ ਸੀਗੀ। ਉੱਥੇ ਜਿਹੜੇ ਇਲੈਕਸ਼ਨ ਦੀ ਜਿਹੜੀ ਡੇਟ ਆ 16/9/25, 16/9/25 ਡੇਟ ਫਿਕਸ ਹੋਈ ਆ। ਉਹਦੇ ਬਾਰੇ ਅੱਜ ਅਸੀਂ ਜਿਹੜਾ ਹੈਗਾ ਜਿਹੜੇ ਮੁਲਾਜ਼ਮ ਸਾਥੀਆਂ ਨੂੰ ਉਹਦੇ ਬਾਰੇ ਅਵਗਤ ਕਰਾਵਾਂਗੇ, ਕਿਆ ਕਿਆ ਇਲੈਕਸ਼ਨ ਦੇ ਵਿੱਚ ਏਜੰਡੇ ਹੋਣਗੇ, ਪਿਛਲੇ ਜਿਹੜੇ ਸਾਡੇ ਯੂਨੀਅਨ ਦੁਆਰਾ ਕੰਮ ਕਰਾਏ ਆ ਉਹਦੇ ਬਾਰੇ ਦੱਸਾਂਗੇ, ਤਾਂ ਜਿਹੜੇ ਅੱਗੇ ਨਵੇਂ ਕੰਮ ਹੈਗੇ ਆ ਤੇ ਉਹਦੇ ਬਾਰੇ ਵੀ ਦੱਸਾਂਗੇ ਵੀ ਜਿੱਦਾਂ ਪਹਿਲਾਂ ਸਾਨੂੰ ਮੌਕਾ ਦਿੱਤਾ ਕਰਮਚਾਰੀ ਸਾਥੀਆਂ ਨੇ, ਤਾਂ ਉੱਦਾਂ ਹੀ ਸਾਨੂੰ ਆਸ ਹੈ ਕਿ ਅੱਗੇ ਵੀ ਸਾਨੂੰ ਇੱਦਾਂ ਹੀ ਦੁਬਾਰੇ ਮੌਕਾ ਦੇਣਗੇ। ਧੰਨਵਾਦ।
ਰਵਿੰਦਰ ਜੀ, ਹਾਂਜੀ ਸਰ। ਤੁਸੀਂ ਮੈਡੀਕਲ ਯੂਨੀਅਨ ਦੇ ਵੀ ਪ੍ਰਧਾਨ ਹੋ ਤੇ ਕੀ ਆਪਣੇ ਇਲੈਕਸ਼ਨਾਂ ਦੇ ਵਿੱਚ ਕਿੱਧਰ ਸਾਥ ਦੇ ਰਹੇ ਹੋ?
ਦੇਖੋ ਜੀ, ਤੁਹਾਨੂੰ ਪਤਾ ਹੈਗਾ ਅਸੀਂ ਪੰਜਾਬ ਸਟੇਟ ਕਰਮਚਾਰੀ ਜਥੇਬੰਦੀ ਦੇ ਪਹਿਲੀ ਸਪੋਰਟ 'ਚ ਵੀ ਸੀਗੇ ਤੇ ਇਸ ਵਾਰੀ ਵੀ ਅਸੀਂ ਉਹਨਾਂ ਨਾਲ ਹੀ ਹੈਗੇ ਆ। ਇਹ ਜਿਹੜੀ ਜੋ ਇਹ ਕਮੇਟੀ ਆਪਾਂ ਬਣਾਈ, ਗਠਿਤ ਕੀਤੀ ਹੋਈ ਹੈ, ਯੂਨੀਅਨ ਤਿਆਰ ਕੀਤੀ ਹੋਈ ਹੈਗੀ, ਇਹਨੇ ਪਿਛਲੇ 4 ਸਾਲਾਂ ਵਿੱਚ ਇੰਪਲਾਈਜ਼ ਨਾਲ ਰਿਲੇਟਡ ਬਹੁਤ ਮੁੱਦੇ ਜਿਹੜੇ ਹੈਗੇ ਹੱਲ ਕਰਕੇ ਉਹਨਾਂ ਨੇ ਜਿਹੜੇ ਸਰਵਿਸ ਬੈਨੀਫਿਟ ਹੈਗੇ ਆ ਸਾਰੇ ਦਵਾਏ ਹੈਗੇ ਆ, ਜਿਨ੍ਹਾਂ ਵਿੱਚ ਸਭ ਤੋਂ ਅਹਿਮ ਹੁੰਦਾ ਪ੍ਰਮੋਸ਼ਨ, ਫਿਰ ਪ੍ਰਮੋਸ਼ਨ ਤੋਂ ਬਾਅਦ ਉਹਨਾਂ ਦੀ ਐਡਜਸਟਮੈਂਟ ਤਲਵਾੜੇ ਵਿੱਚ ਕਰਵਾਉਣਾ, ਫਿਰ ਉਸ ਤੋਂ ਬਾਅਦ ਡੇਲੀ ਵੇਜ ਕਰਮਚਾਰੀ ਉਹਨਾਂ ਦਾ ਮੁੱਦਾ ਬੋਰਡ ਤੱਕ ਲੈ ਕੇ ਜਾਣਾ, ਰੈਗੂਲਰ ਕਰਮਚਾਰੀ ਹੈਗੇ ਉਹਨਾਂ ਦਾ ਹਾਊਸ ਰੈਂਟ ਦਾ ਜਿਹੜਾ ਮੁੱਦਾ ਹੈਗਾ ਆ ਉਹਨੂੰ ਚੁੱਕ ਕੇ ਉਹਨੂੰ ਰੈਂਟ ਫ੍ਰੀ ਕਰਵਾਉਣਾ, ਸਾਡੇ ਜਿਹੜੇ ਬਾਹਰੋਂ ਆਊਟਸੋਰਸਿਸ ਜਿਹੜੇ ਬੰਦੇ ਬੀਬੀਐਮਬੀ ਲਈ ਕੰਮ ਕਰ ਰਹੇ ਹੈਗੇ ਆ ਉਹਨਾਂ ਨੂੰ ਇੱਥੇ ਰੈਜ਼ੀਡੈਂਸ ਦਾ ਜਿਹੜਾ ਹੱਕ ਦਿਵਾਉਣਾ, ਤੇ ਇਹਦੇ ਨਾਲ ਹੋਰ ਵੀ ਜਿਹੜੇ ਸੇਵਾ ਮੁਕਤ ਕਰਮਚਾਰੀ ਹੈਗੇ ਆ ਉਹਨਾਂ ਨਾਲ ਜਿਹੜੀ ਵੀ ਔਕੜਾਂ ਪੇਸ਼ ਆਉਂਦੀ ਹੈਗੇ, ਯੂਨੀਅਨ ਉਹਨਾਂ ਵਾਸਤੇ ਹਮੇਸ਼ਾ ਤਤਪਰ ਖੜੀ ਰਹਿੰਦੀ ਹੈਗੀ ਹੈ ਤੇ ਇਸ ਵਾਰ ਵੀ ਖੜੀ ਰਹੇਗੀ। ਤੇ ਹੁਣ ਦੁਬਾਰਾ ਤੋਂ ਇਲੈਕਸ਼ਨ ਦਾ ਮਾਹੌਲ ਆ ਗਿਆ ਹੈਗਾ ਆ ਤੇ ਬਸ ਅਸੀਂ ਕਰਮਚਾਰੀਆਂ ਨੂੰ ਉਹਨਾਂ ਨਾਲ ਆਪਣੇ ਕੀਤੇ ਹੋਏ ਜਿਹੜੇ ਕੰਮਾਂ ਦੇ ਤੌਰ ਤੇ ਆਪਾਂ ਉਹਨਾਂ ਨੂੰ ਜਾਗਰੂਕ ਕਰਨਾ ਹੈਗੇ ਆ ਤੇ ਅਸੀਂ ਇਸ ਵਾਰ ਇਲੈਕਸ਼ਨ ਦੀ ਫਿਰ ਦੁਬਾਰਾ ਤਿਆਰੀ ਕਰ ਰਹੇ ਹੈਗੇ ਹਾਂ।
ਹਾਂਜੀ ਜਨਾਬ ਪ੍ਰਧਾਨ ਜੀ।
ਹਾਂਜੀ।
ਇਹ ਜਿਹੜੇ ਇਲੈਕਸ਼ਨ ਹੋ ਰਹੇ ਆ, ਤੁਹਾਡੀ ਐਸਸੀਬੀਸੀ ਯੂਨੀਅਨ ਕਿੱਧਰ ਸਮਰਥਨ ਕਰ ਰਹੀ ਆ ਤੇ ਤੁਸੀਂ ਹੋਰ ਕੀ ਸਹਿਯੋਗ ਕਰ ਰਹੇ ਹੋ?
ਪਹਿਲਾਂ ਤਾਂ ਸਾਰੇ ਸਤਿਕਾਰਯੋਗ ਸਾਥੀਆਂ ਨੂੰ ਜੈ ਭੀਮ, ਜੈ ਭਾਰਤ। ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ 16/9/2025 ਨੂੰ ਯੂਨੀਅਨ ਦੇ ਇਲੈਕਸ਼ਨ ਆ ਰਹੇ ਆ ਤੇ ਜਿਹੜੀ ਐਸਸੀਬੀਸੀ ਇੰਪਲਾਈ ਫੈਡਰੇਸ਼ਨ ਹੈ, ਇਹ ਮਾਨਤਾ ਪ੍ਰਾਪਤ ਜਥੇਬੰਦੀ ਜੋ ਵਿਜੇ ਉਹਨਾਂ ਦੇ ਨਾਲ ਪਹਿਲਾਂ ਚੱਲੀ ਸੀ, ਹੁਣ ਵੀ ਉਹਨਾਂ ਦੇ ਨਾਲ ਹੀ ਜਾ ਰਹੀ ਹੈ।
ਹਾਂਜੀ ਜਨਰਲ ਸੈਕਟਰੀ ਸਾਹਿਬ, ਅੱਜ ਜਿਹੜੀ ਗੇਟ ਰੈਲੀ ਕਰ ਰਹੇ ਹੋ, ਇਹ ਕਿਸ ਸੰਬੰਧ ਵਿੱਚ ਆ ਤੇ ਇਲੈਕਸ਼ਨ ਕਦੋਂ ਹੋ ਰਹੀ ਹੈ?
ਅੱਜ ਦੀ ਗੇਟ ਮੀਟਿੰਗ ਦਾ ਮੁੱਖ ਮਕਸਦ ਹੈਗਾ ਕਿ ਜਿਹੜੀ ਇਲੈਕਸ਼ਨ ਡੇਟ ਫਿਕਸ ਹੋ ਗਈ ਆ, 16/9 ਨੂੰ ਇਲੈਕਸ਼ਨ ਜਿਹੜੇ ਹੈਗੇ ਆ ਪੰਜਾਬ ਇਹ ਤਾਂ ਆਪਣੇ ਬੀਬੀਐਮਬੀ ਦੇ ਜਿਹੜੇ ਯੂਨੀਅਨ ਇਲੈਕਸ਼ਨ ਜਿਹੜੇ ਹੈਗੇ ਆ 16/9 ਨੂੰ ਹੋਣੇ ਹੈਗੇ ਆ। ਉਸ ਸੰਬੰਧ ਦੇ ਵਿੱਚ ਅਸੀਂ ਜਿਹੜੀ ਸਾਡੀ ਮੀਟਿੰਗ 15 ਤਰੀਕ ਨੂੰ ਚੰਡੀਗੜ੍ਹ ਉਹ ਲੇਬਰ ਕਮਿਸ਼ਨਰ ਦੇ ਹੋਈ ਆ, ਉਹ 'ਚ ਜੋ ਵੀ ਗਤੀਵਿਧੀਆਂ, ਜੋ ਗੱਲਾਂ ਬਾਤਾਂ ਹੋਈਆਂ, ਉਹ ਅੱਜ ਦੀ ਗੇਟ ਮੀਟਿੰਗ ਦੇ ਵਿੱਚ ਸਾਡੇ ਵੱਲੋਂ ਦੱਸੀਆਂ ਜਾਊਗੀਆਂ। ਬਾਕੀ ਜੋ ਕੰਮ ਅਸੀਂ ਅੱਜ ਤੱਕ ਕੀਤੇ ਆ, ਉਹ ਵੀ ਸਾਰਿਆਂ ਦੇ ਕਰਮਚਾਰੀਆਂ ਦੇ ਧਿਆਨ 'ਚ ਲਿਆਵਾਂਗੇ। ਜਿਹੜੇ ਕੰਮ ਹੋਣੇ ਵਾਲੇ ਆ, ਉਹ ਵੀ ਕੰਮ ਸਾਰੇ ਜਿਹੜੇ ਹੈਗੇ ਗੇਟ ਮੀਟਿੰਗ 'ਚ ਦੱਸੇ ਜਾਣਗੇ। ਮੇਨ ਮਕਸਦ ਗੇਟ ਮੀਟਿੰਗ ਦਾ ਅੱਜ ਦਾ ਇਹੀ ਹੈ। ਧੰਨਵਾਦ।